ਪਿਆਰੇ ਦੋਸਤੋ, ਪਿਆਰ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪਾਂ ਜਿਹੜੀ ਬੇਅਦਬੀ ਵਾਲੀ ਵੀਡੀਓ ਹੁਣ ਕੱਲ੍ਹ ਨੂੰ ਕਰਾਂਗੇ। ਅੱਜ ਆਪਾਂ ਕਰਨਲ ਬਾਠ ਤੇ ਉਹਨਾਂ ਦੇ ਬੇਟੇ ਨਾਲ ਜਿਹੜੀ ਮਾਰਚ ਮਹੀਨੇ ਦੇ ਵਿੱਚ ਕੁੱਟਮਾਰ ਹੋਈ ਸੀ ਤੇ ਉਹ ਜਿੱਥੋਂ ਸ਼ੁਰੂ ਹੋਈ ਸੀ, ਇੱਕ ਐਨਕਾਊਂਟਰ ਹੋਇਆ ਸੀ, ਇੱਕ ਬੱਚਾ ਕਿਡਨੈਪ ਹੋਇਆ ਸੀ, ਉਹਦੇ ਤੋਂ ਆਈ ਹੋਈ ਪੁਲਿਸ ਪਾਰਟੀ ਕਰਨਲ ਸਾਹਿਬ ਦੇ ਨਾਲ ਬਹਿਸ ਬਸਈਆ ਹੋ ਜਾਂਦਾ, ਉੱਥੇ ਕੁੱਟਮਾਰ ਹੁੰਦੀ ਹੈ। ਉਹਦੀ ਜਿਹੜੀ ਜਾਂਚ ਹੈ ਉਹ ਸੀਬੀਆਈ ਦੇ ਸਪੁਰਦ ਕਰ ਦਿੱਤੀ ਹੈ ਮਾਨਯੋਗ ਹਾਈਕੋਰਟ ਨੇ। ਪਰਿਵਾਰ ਨੇ ਰਾਹਤ ਮਹਿਸੂਸ ਕੀਤੀ ਆ, ਭਾਵੁਕ ਹੋਈ ਉਹਨਾਂ ਦੀ ਵਾਈਫ। ਮੈਂ ਤਾਂ ਮਿਸਿਸ ਬਾਠ ਨੂੰ ਸਲੂਟ ਕਰਦਾ, ਇੱਕ ਮਾਂ ਹੋਣ ਦੇ ਨਾਤੇ, ਇੱਕ ਪਤਨੀ ਹੋਣ ਦੇ ਨਾਤੇ, ਜਿੱਡੀ ਵੱਡੀ ਉਹਨਾਂ ਨੇ ਲੜਾਈ ਲੜੀ ਤੇ ਉਹਨਾਂ ਦੇ ਰਿਸ਼ਤੇਦਾਰ ਨੇ, ਮਿਸਟਰ ਢਿੱਲੋਂ ਨੇ, ਉਹਨਾਂ ਨੇ ਸਾਥ ਦਿੱਤਾ, ਉਹ ਬਹੁਤ ਸ਼ਲਾਘਾਯੋਗ ਆ, ਕਿਉਂਕਿ ਅੱਜ ਦੇ ਵਕਤ ਵਿੱਚ ਵਕਤੀ ਪਾਵਰ ਵਾਲੀਆਂ ਧਿਰਾਂ ਨਾਲ ਮੱਥਾ ਲਾਉਣਾ ਬੜਾ ਔਖਾ ਹੁੰਦਾ। ਪਰ ਉਸ ਬਾਈ ਦਾ ਵੀ ਧੰਨਵਾਦ ਜਿਹਨੇ ਉਹਨਾਂ ਦੇ ਪਰਿਵਾਰ ਦੇ ਨਾਲ ਖੜ੍ਹੇ ਔਰ ਲੜੇ। ਦੇਖੋ, ਮੈਨੂੰ ਉਸ ਵੇਲੇ ਵੀ ਕਈਆਂ ਨੇ ਕਿਹਾ, ਯਾਰ ਤੂੰ ਮਹਿਕਮੇ ਦੇ ਖਿਲਾਫ ਗੱਲ ਕੀਤੀ। ਯਾਰ ਮੈਂ ਖਿਲਾਫ ਨਹੀਂ ਗੱਲ ਕੀਤੀ। ਅਸੀਂ ਆਪਣੀ ਆਰਮੀ ਦਾ, ਆਰਮੀ ਦੇ ਜਵਾਨਾਂ ਦਾ, ਅਫਸਰਾਂ ਦਾ ਜੇ ਅਸੀਂ ਸਤਿਕਾਰ ਨਹੀਂ ਕਰ ਸਕਦੇ ਤੇ ਫਿਰ ਸਮਝ ਲਓ ਅਸੀਂ ਕਿਸੇ ਕੰਮ ਦੇ ਲੋਕ ਨਹੀਂ ਹਾਂ। ਸਾਡੇ ਦੇਸ਼ ਦੇ ਵਿੱਚ ਆਰਮੀ ਨੂੰ ਬਹੁਤ ਵੱਡਾ ਦਰਜਾ ਔਰ ਬਹੁਤ ਵੱਡੀ ਰਿਸਪੈਕਟ ਦਿੱਤੀ ਜਾਂਦੀ ਹੈ, ਪਰ ਜਿੱਥੇ ਕਿਤੇ ਉਹਨਾਂ ਤੇ ਵੀ ਉਂਗਲ ਉੱਠਦੀ ਆ ਤੇ ਉਹਨਾਂ ਨੂੰ ਉਨੀ ਹੀ ਜਿਹੜੀ ਹੈ ਨਮੋਸ਼ੀ ਵੀ ਝੱਲਣੀ ਪੈਂਦੀ ਹੈ, ਕਿਉਂਕਿ ਭਰੋਸਾ ਹੁੰਦਾ ਦੇਸ਼ ਦੇ ਲੋਕਾਂ ਦਾ ਵਰਦੀ, ਉਸ ਵਰਦੀ ਉੱਤੇ। ਹੁਣ ਇੱਕ ਸਾਡੀ ਵੀ ਵਰਦੀ ਹੈ, ਇਹਦੇ ਉੱਤੇ ਲੋਕਾਂ ਦਾ ਵਿਸ਼ਵਾਸ ਅਤੇ ਭਰੋਸਾ ਕਿਉਂ ਨਹੀਂ ਬਣਦਾ? ਇੱਥੇ ਸੋਚਣ ਵਾਲੀ ਗੱਲ ਹੈ। ਹੁਣ ਮਿਸਿਜ ਬਾਠ ਨੇ ਤਿੰਨ ਅਫਸਰਾਂ ਦੀ ਸ਼ਲਾਘਾ ਕੀਤੀ ਆ। ਹੁਣ ਉਹ ਵੀ ਤਾਂ ਅਫਸਰ ਸਾਡੀ ਪੁਲਿਸ ਦੇ ਹੀ ਆ, ਜਿਨ੍ਹਾਂ 'ਚ ਮੌਜੂਦਾ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਕੁਮਾਰ ਜੀ, ਡੀਆਈਜੀ ਸਾਹਿਬ ਸ਼੍ਰੀ ਕੁਲਦੀਪ ਸਿੰਘ ਚਾਹਲ ਤੇ ਸ਼੍ਰੀ ਅਰਪਿਤ ਸ਼ੁਕਲਾ ਡੀਜੀਪੀ ਸਾਹਿਬ, ਉਹਨਾਂ ਦੀ ਉਹਨਾਂ ਨੇ ਸ਼ਲਾਘਾ ਕੀਤੀ ਆ। ਹੁਣ ਉਹਨਾਂ ਦੇ ਵਿੱਚ ਕੋਈ ਚੰਗਾ ਦੇਖਿਆ ਉਹਨਾਂ ਨੇ, ਕੋਈ ਵਧੀਆ ਕੋਈ ਉਹਨਾਂ ਦਾ ਬੋ ਤੌਰ ਤਰੀਕਾ ਦੇਖਿਆ, ਉਹਨਾਂ ਨੇ ਬੜੀ ਰਿਸਪੈਕਟ ਔਰ ਉਹਨਾਂ ਨੇ ਬੇਬਾਕ ਹੋ ਕੇ ਕਿਹਾ ਵੀ ਉਹਨਾਂ ਅਫਸਰਾਂ ਦੀ ਅਸੀਂ ਬਹੁਤ ਇੱਜ਼ਤ ਕਰਦੇ ਜਿਨ੍ਹਾਂ ਨੇ। ਦੇਖੋ, ਇਹ ਬੰਦੇ ਦੇ ਆਪ ਦੇ ਤੇ ਮੁਨਹੱਸਰ ਕਰਦਾ ਵੀ ਅਸੀਂ ਆਪਣੀਆਂ ਲੋਕਾਂ ਤੋਂ, ਆਪਣੀ ਪਬਲਿਕ ਤੋਂ ਅਸੀਂ ਕਿਹੇ ਜਿਹੀ ਇਮੇਜ ਰੱਖਦੇ ਹਾਂ। ਕਹਿੰਦੇ ਵੀ ਜੇ ਜੀ ਆਵਾਜ਼ ਖੂਹ ਦੇ ਵਿੱਚ ਮਾਰੋਗੇ ਤੇ ਆਵਾਜ਼ ਉਹੋ ਜਿਹੀ ਖੂਹ 'ਚ ਆਉਂਦੀ ਆ। ਪਰ ਜੇ ਅਸੀਂ ਆਪਣੇ ਜਿਹੜੇ ਜਵਾਨ ਸਾਡੇ ਦੇਸ਼ ਦੀਆਂ ਸਰਹੱਦਾਂ ਤੇ ਸਾਡੀ ਰਾਖੀ ਕਰਦੇ ਆ, ਸਾਡੇ ਮੁਲਕ ਲਈ ਡਿਊਟੀ ਕਰਦੇ ਆ, ਉਹਨਾਂ ਦੀ ਰਿਸਪੈਕਟ ਕਰਨਾ ਸਾਡਾ ਹਰ ਇੱਕ ਨਾਗਰਿਕ ਦਾ ਫਰਜ਼ ਹੈ।
ਫਿਰ ਕਿਉਂਕਿ ਮੈਂ ਇੱਕ ਵਕਤ ਦੇ ਮੁਤਾਬਕ ਮੈਂ ਸ਼ੇਅਰ ਬੋਲ ਦਿੰਦਾ ਹੁੰਦਾ, ਕਿਉਂਕਿ ਮੈਂ ਚੰਗੇ ਚੰਗੇ ਸ਼ਾਇਰਾਂ ਨੂੰ ਪੜ੍ਹਦਾ, ਰਾਹਤ ਇੰਦੌਰੀ ਜੀ ਨੂੰ, ਇਕਬਾਲ ਜੀ ਨੂੰ, ਗਾਲਬ ਜੀ ਨੂੰ, ਹੋਰ ਵੀ ਜਿਹੜੇ ਚੰਗੇ ਸ਼ਾਇਰ ਜਿਹੜੇ ਸ਼ਾਇਰ ਨੇ ਉਹਨਾਂ ਨੂੰ ਪੜ੍ਹਿਆ ਕਰੋ। ਜਿਹੜੀ ਚੰਗੀ ਚੀਜ਼ ਤੁਹਾਨੂੰ ਕੋਈ ਵਕਤੀ ਚੀਜ਼ ਚੰਗੀ ਮਿਲਦੀ, ਉਹਨੂੰ ਪੜ੍ਹ ਕੇ ਪੱਲੇ ਬੰਨ੍ਹ ਲਿਆ ਕਰੋ। ਉਹ ਤੁਹਾਨੂੰ ਕੁਛ ਦੇ ਕੇ ਹੀ ਜਾਂਦੀ ਆ, ਕੁਛ ਵਿਗਾੜ ਕੇ ਨਹੀਂ ਜਾਂਦੀ। ਉਹ ਕਹਿੰਦੇ ਆ, किसी को कुछ नहीं आता,
ਸਾਡੇ ਤਾਂ ਸੁੱਖ ਨਾਲ ਚਾਰ ਪਸ਼ੂ ਆ, ਮਖਾ ਪਤਾ।
किसी को कुछ नहीं आता, सबका वक्त आता है।
ਉਹ ਤਾਂ ਕੋਈ ਨਹੀਂ। ਅੱਛਾ ਅੱਛਾ।
किसी को कुछ नहीं आता, सबका वक्त आता है।
ਹੱਲਿਆ ਪਿਆ ਹੁੰਦਾ।
जिसका फिर वक्त आता है, जिसका फिर वक्त आता है, उसको फिर सब आता है। ਅੱਜ ਵਕਤ
ਤੁਸੀਂ ਉੱਤੋਂ ਲੱਗਦੀ ਲੱਗਦੀ ਢਾਹ ਲੈਂਦੇ।
ਕਰਨਲ ਬਾਠ ਦੇ ਪਰਿਵਾਰ ਦੇ ਹੱਥ 'ਚ, ਹੁਣ ਉਹਨਾਂ ਨੂੰ ਸਭ ਕੁਝ ਆਉਂਦਾ ਜੇ ਵਕਤ ਕਿਉਂਕਿ ਉਹਨਾਂ ਦੇ ਮੁਤਾਬਕ ਹੋ ਗਿਆ। ਸਮਾਂ ਕਦੇ ਕਿਸੇ ਦਾ, ਕਦੇ ਕਿਸੇ ਦਾ। ਤੇ ਸਿਆਣਿਆਂ ਦੀ ਕਹਾਵਤ ਆ ਵੀ ਵਕਤ ਨੂੰ ਵੇਖ ਕੇ ਚੱਲਣਾ ਚਾਹੀਦਾ।
ਅਖੇ ਜਾ ਭਾਈ।
ਜਿਹੜਾ ਵਕਤ ਮੁਤਾਬਕ ਚੱਲਣਾ ਨਾ ਸਿੱਖੇ ਤੇ ਫਿਰ ਵੀ ਘਾਟਾ ਹੀ ਘਾਟਾ। ਹੁਣ ਸੀਬੀਆਈ ਨੂੰ ਜਾਂਚ ਦੇ ਦਿੱਤੀ ਮਾਨਯੋਗ ਹਾਈ ਕੋਰਟ ਨੇ, ਇਸ ਕਰਕੇ ਇਹਦੇ ਵਿੱਚ ਸਾਨੂੰ ਲੱਗਿਆ ਜਿਵੇਂ ਡਿਲੇ ਹੁੰਦੀ ਆ ਜਾਂ ਸਾਨੂੰ ਲੱਗਿਆ ਵੀ, ਪਰ ਮਾਨਯੋਗ ਹਾਈ ਕੋਰਟ ਕੋਈ ਰਾਹ ਨਹੀਂ ਸੀ ਰੱਖਣਾ ਚਾਹੁੰਦੀ ਵੀ ਜਿਹੜਾ ਕੋਈ ਰਾਹ ਰਾਹਤ ਦਿੰਦਾ ਹੋਵੇ। ਅੱਜ ਮਾਨਯੋਗ ਹਾਈ ਕੋਰਟ ਨੇ ਸਾਰੇ ਰਸਤੇ ਬੰਦ ਕਰਕੇ ਇੱਕੋ ਰਾਹ ਛੱਡਿਆ ਜਿਹੜਾ ਸੀਬੀਆਈ ਦਾ। ਹੁਣ ਸੀਬੀਆਈ ਜਾਂਚ ਦੇ ਵਿੱਚ ਕੀ ਹੁੰਦਾ, ਮੈਂ ਫੇਸ ਕੀਤੀ ਹੈ ਖੁਦ ਅਸੀਂ, ਉਹਦੇ ਵਿੱਚ ਮੈਂਟਲੀ ਟੌਰਚਰ ਇੰਨਾ ਕੁ ਜ਼ਿਆਦਾ ਹੁੰਦਾ ਕਿਉਂਕਿ ਬਹੁਤ ਲੰਬੀ ਲੜਾਈ ਹੋ ਜਾਂਦੀ ਹੈ। ਮੋਗਾ ਸੈਕਸ ਸਕੈਂਡਲ ਦੇ ਵਿੱਚ ਸਤਾਰਾਂ ਸਾਲ ਕੇਸ ਚੱਲਿਆ ਤੇ ਸਤਾਰਾਂ ਸਾਲ ਦੇ ਵਿੱਚ ਡੇਢ ਪੀੜ੍ਹੀ ਬਦਲ ਜਾਂਦੀ ਆ। ਜਵਾਨੀ ਤੋਂ ਬੰਦਾ ਬੁਢੇਪੇ ਵੱਲ ਨੂੰ ਜਾਣਾ ਸ਼ੁਰੂ ਹੋ ਜਾਂਦਾ, ਉਧਰੋਂ ਜਿਹੜਾ ਉਹ ਡਰ ਸਤਾਉਣਾ ਸ਼ੁਰੂ ਹੋ ਜਾਂਦਾ, ਕਿਉਂਕਿ ਸੀਬੀਆਈ ਦੇ ਕੇਸਾਂ ਦੇ ਵਿੱਚ ਜਿਹੜਾ ਐਫ ਆਈ ਆਰ ਦੇ ਵਿੱਚ ਨਾਮ ਆ ਗਿਆ, ਮੋਸਟਲੀ ਸਜ਼ਾ ਹੋਣੀ ਹੀ ਹੋਣੀ ਆ। ਉਹਦਾ ਕਾਰਨ ਕੀ ਹੁੰਦਾ, ਬਹੁਤੇ ਜਿਹੜੇ ਗਵਾਹ ਉਹ ਉਸ ਪਾਰਟੀ ਦੇ ਵਿੱਚੋਂ ਹੀ ਸੀਬੀਆਈ ਦੇ ਬਣ ਜਾਂਦੇ ਆ। ਸਾਡੇ ਕਈ ਕੇਸ ਆ ਜਿਹੜੇ ਜਿਨ੍ਹਾਂ ਦਾ ਕੋਈ ਮੂੰਹ ਸਿਰ ਨਹੀਂ ਸੀ ਪੁਲਿਸ ਦੇ ਜਿਹੜੇ ਕੇਸ ਆ, ਉਹਦੇ ਵਿੱਚੋਂ ਜਿਹੜੇ ਗਵਾਹ ਹੈਗੇ ਆ ਉਹ ਉਹਨਾਂ ਟੀਮਾਂ ਦੇ ਵਿੱਚੋਂ ਹੀ ਬਣ ਗਏ, ਉਸ ਪਾਰਟੀ ਦੇ ਵਿੱਚੋਂ ਹੀ ਬਣ ਗਏ ਜਿਹੜੀ ਪਾਰਟੀ ਦੇ ਖਿਲਾਫ ਸੀਬੀਆਈ ਦੀ ਇਨਕੁਆਇਰੀ ਚੱਲਦੀ ਸੀ। ਜਿਹੜੇ ਉਹ ਗਵਾਹ ਹੁੰਦੇ ਆ ਉਹ ਮੰਨਣ ਯੋਗ ਹੁੰਦੇ ਆ ਔਰ ਉਹਨਾਂ ਦੀ ਗਵਾਹੀ ਮੰਨੀ ਜਾਂਦੀ ਹੈ ਕਿਉਂਕਿ ਉਹ ਉਸ ਟੀਮ ਦੇ ਵਿੱਚੋਂ ਆਉਂਦੇ ਆ।
ਭਾਈ ਕਈ ਵਾਰੀ ਸਾਗ ਜਾਂਦਾ ਤੇ ਕਿਹਾ ਤੁਹਾਨੂੰ
ਤੇ ਸੀਬੀਆਈ ਦੀ ਜਾਂਚ ਦੇ ਵਿੱਚ ਝੂਠ ਨਹੀਂ ਬੋਲਿਆ ਜਾਂਦਾ, ਕਿਉਂਕਿ ਬੜੇ ਐਕਸਪਰਟ ਹੁੰਦੇ ਆ।
ਤਾਈ ਨੂੰ ਕੌਲੀ ਸਾਗ।
ਉਹਨਾਂ ਨੇ ਤੁਹਾਡੀ ਮਾਈਂਡ ਲੈਂਗੁਏਜ, ਤੁਹਾਡੀ ਬਾਡੀ ਲੈਂਗੁਏਜ, ਵਿਹਾਰ ਤੇ ਤੁਹਾਡੇ ਤੇ ਵਿਚਾਰਾਂ ਦੇ ਉੱਤੇ ਉਹਨਾਂ ਦਾ ਪੂਰੀ ਪਕੜ ਹੁੰਦੀ ਹੈ।
ਨਹੀਂ ਗੱਲ ਕਰਨੀ
ਜਦੋਂ ਤੁਹਾਨੂੰ ਸਵਾਲ ਕਰਦੇ ਆ,
ਪੰਚਾਇਤ ਵਾਲੀ ਗੱਲ ਮੈਂ ਕੋਈ ਗਲਤ ਬੋਲਿਆ?
ਚਾਰ ਪੰਜ ਅਫਸਰ ਵੱਡੇ ਜਦੋਂ ਬੈਠ ਕੇ ਤੁਹਾਨੂੰ ਸਵਾਲ ਕਰਦੇ ਆ, ਬੰਦਾ ਵੈਸੇ ਹੀ ਉੱਥੇ ਚਿਹਰੇ ਹੀ ਪੜ੍ਹ ਲੈਂਦੇ, ਉਹ ਅੰਦਰ ਵੜਦੇ ਹੁੰਦੇ।
ਕਹਿਣਾ ਵੀ ਝੂਠਾ ਲੈ ਸਾਲ ਨੂੰ ਤਾਂ ਭਾਈ ਆਪਾਂ ਕਿਹੜਾ ਮਰ
ਇਸ ਕਰਕੇ ਜਿਹੜਾ ਪਟਿਆਲਾ ਪੁਲਿਸ ਦੇ ਵਾਸਤੇ ਮੁਸੀਬਤ ਵਾਲੀ ਘੜੀ ਸ਼ੁਰੂ ਹੋ ਗਈ, ਕਿਉਂਕਿ ਇਹਦੇ ਪਿੱਛੇ ਜਿਹੜਾ ਉਹ ਇਨਕਾਊਂਟਰ ਹੋਇਆ, ਜਿੱਥੋਂ ਇਹ ਸਾਰਾ ਵਾਦ ਵਿਵਾਦ ਉੱਠਿਆ, ਉਸ ਇਨਕਾਊਂਟਰ ਦੀ ਵੀ ਹਾਈ ਕੋਰਟ ਅੱਗੇ ਕੀ ਡਿਸੀਜਨ ਲੈਂਦੀ ਆ, ਕਿਉਂਕਿ ਇਹ ਕੇਸ ਹੋ ਸਕਦਾ ਕਿ ਮਾਨਯੋਗ ਹਾਈ ਕੋਰਟ ਇਸ ਕੇਸ ਨੂੰ ਕਲੱਬ ਕਰ ਦੇਵੇ ਦੋਨਾਂ ਕੇਸਾਂ ਨੂੰ,
ਭਰੇ ਭਰੇ ਨਹੀਂ ਗੱਲ।
ਕਿਉਂਕਿ ਕਈ ਵਾਰ ਕਿਸੇ ਰੱਬ ਦੀ ਰੂਹ ਤੇ ਕੀਤਾ ਹੋਇਆ ਵਾਰ ਜਿਹੜਾ ਉਹ ਜਵਾਬ ਛੇਤੀ ਦੇ ਜਾਂਦਾ।
ਮੈਂ ਤੈਨੂੰ ਦੱਸਾਂ ਕਦ
ਜਿਵੇਂ ਮੈਂ ਤੁਹਾਡਾ ਆਪਣਾ ਜ਼ਿਕਰ ਕੀਤਾ ਸੀ, ਉਹਦੇ ਵਿੱਚੋਂ ਇੱਕ ਅਫਸਰ ਨੇ ਥੋੜ੍ਹੇ ਚਿਰ ਬਾਅਦ ਹੀ ਸੁਸਾਈਡ ਕਰ ਲਈ,
ਉਹ ਤੂੰ ਮੈਂ ਤੇਰੀ ਮੁੰਡੇ ਦੀ ਬਾਂਹ ਟੁੱਟ ਜੂ, ਮੈਂ ਤੈਨੂੰ ਦੱਸਾਂ
ਕਿਉਂਕਿ ਪ੍ਰਮਾਤਮਾ ਦੇ ਘਰੋਂ ਕਈ ਵਾਰੀ ਸਜ਼ਾ ਛੇਤੀ ਮਿਲ ਜਾਂਦੀ ਹੈ, ਪਰ ਜਿਹੜਾ ਇਹ ਚੀਜ਼ਾਂ ਬਰਦਾਸ਼ਤ ਕਰਨੀਆਂ ਬੜੀਆਂ ਔਖੀਆਂ ਹੁੰਦੀਆਂ।
ਮੈਂ ਵਾਲੀ ਗੱਲ ਘਰੇ ਨਾ ਕਰ।
ਮੈਂ ਵੀ ਬੜੀ ਔਖੀ ਬਰਦਾਸ਼ਤ ਕੀਤੀ। ਹਾਲਾਂਕਿ ਜਦੋਂ ਇਸ ਚੀਜ਼ ਦੇ ਵਿੱਚੋਂ ਤੁਸੀਂ ਗੁਜ਼ਰਦੇ ਹੋ, ਫਿਰ ਇੱਕ ਲੜਾਈ ਛੱਡਣੀ ਪੈਂਦੀ ਹੈ। ਜਿਵੇਂ ਮੈਂ ਕਿਹਾ ਸੀ ਵੀ ਮੈਨੇ ਜ਼ਿੰਦਗੀ ਕੋ ਜ਼ਿੰਦਗੀ ਕਾ ਜੀਣਾ ਆਸਾਨ ਕਰ ਲਿਆ, ਮੈਨੇ ਕਿਸੀ ਸੇ ਮਾਫੀ ਮੰਗ ਲਈ ਔਰ ਕਿਸੀ ਕੋ ਮਾਫ ਕਰਦੇ ਆ, ਕਿਉਂਕਿ ਸਾਡੀ ਲੜਾਈ ਹੋਰ ਸੀ, ਅਸੀਂ ਇਹ ਲੜਾਈ 'ਚ ਨਹੀਂ ਸੀ ਉਲਝਣਾ ਚਾਹੁੰਦੇ, ਕਿਉਂਕਿ ਇੱਥੇ ਵੱਡੀਆਂ ਵੱਡੀਆਂ ਕੁਰਬਾਨੀਆਂ ਕਰਨੀਆਂ ਪਈਆਂ, ਤੇ ਇਹ ਤਾਂ ਚਲੋ ਛੋਟੀਆਂ ਮੋਟੀਆਂ ਚੀਜ਼ਾਂ ਇਹ ਜ਼ਿੰਦਗੀ 'ਚ ਚੱਲਦੀਆਂ ਰਹਿੰਦੀਆਂ ਜਦੋਂ ਇਸ ਰਾਹ 'ਤੇ ਚੱਲਣਾ।
ਚੱਲ ਕਾਂ ਤੋਂ ਫਿਰ ਮੈਂ ਕਿਹਾ ਕਰੀਦਾ ਹੁੰਦਾ ਤੇਰੀ ਸੱਸ ਨਾਲ
ਹੁਣ ਦੋਸਤੋ, ਪੰਜਾਬ ਦੇ ਲੋਕਾਂ ਦੀ ਵੀ ਇਸ ਕੇਸ ਨੇ ਪੰਜਾਬ ਦੇ ਲੋਕਾਂ ਦੇ ਵਿੱਚ ਵੀ ਬੜੀ ਇੱਕ ਨਫ਼ਰਤ ਜਿਹੜੀ ਸੀਗੀ ਵਰਦੀ ਦੇ ਪ੍ਰਤੀ ਔਰ ਪੁਲਿਸ ਦੇ ਪ੍ਰਤੀ ਵੀ ਖੜ੍ਹੀ ਕੀਤੀ।
ਮੇਰਾ ਸਿਰ
ਇੱਥੇ ਅਫਸਰਾਂ ਨੂੰ, ਸਰਕਾਰ ਨੂੰ, ਲੀਡਰਾਂ ਨੂੰ ਸਮਝਣਾ ਚਾਹੀਦਾ ਸੀ ਜਾਂ ਲੋਕਾਂ ਦੀਆਂ ਭਾਵਨਾਵਾਂ ਦੀ ਨਬਜ਼ ਜਿਹੜੀ ਉਹ ਦੇਖਣੀ ਚਾਹੀਦੀ ਸੀ।
ਉਹ ਮੰਨ ਜਾ ਯਾਰ ਬਾਹਰ ਨੇ
ਹੁਣ ਜਿਵੇਂ ਕਹਿੰਦੇ ਆਟੇ ਨਾਲ ਪਰੇਥਣ, ਪਤਾ ਨਹੀਂ ਕਿਹਨੂੰ ਕਿਹਨੂੰ ਲੱਗ ਜਾਣਾ।
ਤੇਰੇ ਮਗਰ ਮੈਂ ਮਰ ਜਾਈਂ, ਮੈਂ ਜਾਚਾ ਮਹੀਰ
ਤੇ ਜ਼ਿੰਦਗੀ 'ਚ ਇੱਕ ਗੱਲ ਯਾਦ ਰੱਖ ਲਿਓ, ਕਿਸੇ ਨਾਲ ਬੇਲੋੜਾ ਜਾਂ ਕਿਸੇ ਬੇਕਸੂਰ ਨਾਲ ਧੱਕਾ ਕਰੋਗੇ
ਤੇ ਤੂੰ ਇਸੇ ਗੱਲ ਤੇ ਰਹੀ ਲੈ
ਤੇ ਰੱਬ ਜ਼ਰੂਰ ਸਜ਼ਾ ਦਿੰਦਾ। ਜਿਨ੍ਹਾਂ ਦਾ ਰੱਬ ਤੇ ਭਰੋਸਾ, ਰੱਬ ਜ਼ਰੂਰ ਸਜ਼ਾ ਦਿੰਦਾ ਔਰ ਮਿਲਦੀ ਆ, ਅਵਸ਼ ਮਿਲਦੀ ਆ।
ਆ ਗਿਆ
ਬੜੀਆਂ ਐਗਜ਼ਾਮਪਲਾਂ ਆਪਣੇ ਸਾਹਮਣੇ ਪਈਆਂ ਸਮਾਜ ਦੇ ਵਿੱਚ।
ਗੱਲ ਪਈ ਤੂੰ ਕਾਦਰ ਪਊਗਾ
ਜਦੋਂ ਕਿਸੇ ਤੇ ਬਹੁਤ ਮਾੜਾ ਵਕਤ ਆਉਂਦਾ, ਉਦੋਂ ਕਈ ਬਜ਼ੁਰਗ ਜਿਹੜੇ ਉਸ ਵਕਤ ਦੇ ਹਾਣੀ ਹੁੰਦੇ ਆ, ਉਹ ਆਪਾਂ ਆਮ ਗੱਲਾਂ ਕਰਦੇ ਸੁਣਦੇ ਹੁੰਦੇ ਯਾਰ ਵੀ ਇਹਨਾਂ ਲੋਕਾਂ ਨੇ ਕਿਸੇ ਵੇਲੇ ਆਹ ਕੰਮ ਕੀਤਾ ਸੀ ਤੇ ਅੱਜ ਇਹਨਾਂ ਨੂੰ ਤਾਂ ਆਹ ਸਜ਼ਾ ਮਿਲ ਗਈ ਹੈ।
ਨਹੀਂ ਜਾਣ ਮੇਰਾ ਨੇ ਮਾਂਗਰੀ ਚੱਲ ਖੜੇ ਹੋ ਬੰਦੀ ਪਾ ਜਰੋ
ਪਾਕਿਸਤਾਨ ਜਦੋਂ ਬਣਦਾ ਉੱਨੀ ਸੌ ਸੰਤਾਲੀ ਦੇ ਵਿੱਚ, ਇੱਕ ਪਰਿਵਾਰ ਨੇ, ਕੁਛ ਬੰਦਿਆਂ ਨੇ ਉਸ ਵੇਲੇ ਛੋਟੇ ਛੋਟੇ ਬੱਚੇ ਤਲਵੰਡੀ ਜੱਲੇ ਖਾਂ ਦੇ ਕੋਲੇ ਕਹਿੰਦੇ ਉਹ ਆਪਣੇ ਛੱਡ ਗਏ ਸੀ ਮੁਸਲਮਾਨ ਜਾਣ ਵਾਲੇ, ਤੇ ਮਗਰੋਂ ਉਹ ਕਹਿੰਦੇ ਵੀ ਇੱਕ ਕੁਛ ਲੋਕ ਇਕੱਠੇ ਹੋ ਕੇ ਜਦੋਂ ਉਹ ਜਥੇ ਉਹ ਬੱਚਿਆਂ ਨੂੰ ਉੱਥੋਂ ਕੱਢਿਆ ਤੇ ਬੱਚੇ ਭੁੱਖੇ ਭਾਣੇ ਸੀ, ਇਹ ਕਹਿੰਦੇ ਉਹਨਾਂ ਦੇ ਲੱਤਾਂ ਨਾਲ ਚੁੰਬੜਨ ਲੱਗ ਗਏ ਤੇ ਬੱਚੇ ਕਹਿੰਦੇ ਕਈਆਂ ਨੇ ਵਿੱਚੋਂ ਵੱਢ ਦਿੱਤੇ। ਤੇ ਇੱਕ ਬੰਦੇ ਨੇ ਜਿਹਨੇ ਸਭ ਤੋਂ ਜ਼ਿਆਦਾ ਇਹ ਪਾਪ ਕੀਤਾ ਸੀ ਬੱਚਿਆਂ ਦੇ ਉੱਤੇ, ਬੱਚੇ ਵੱਢੇ ਸੀ, ਤੇ ਉਹਨੇ ਆਪਣੇ ਘਰੇ ਇੱਕ ਮੁਸਲਮਾਨ ਔਰਤ ਕੁੜੀ ਰੱਖ ਲਈ ਸੀ। ਉੱਨੀ ਸੌ ਬਾਨਵੇਂ ਤਰਾਨਵੇਂ ਦੇ ਵਿੱਚ ਉਹਦਾ ਬੇਟਾ ਮੁਖਬਰੀ ਕਰਨ ਦੇ ਸ਼ੱਕ ਦੇ ਵਿੱਚ ਖਾੜਕੂਆਂ ਨੇ ਚੱਕ ਲਿਆ ਰਾਤ ਨੂੰ। ਔਰ ਉਹ ਬਜ਼ੁਰਗ ਆਪ ਦੱਸਦਾ ਸੀ ਵੀ ਮੇਰੀਆਂ ਅੱਖਾਂ ਦੇ ਸਾਹਮਣੇ ਮੇਰਾ ਬੱਚਾ ਵੱਢਿਆ ਉਵੇਂ ਜਿਵੇਂ ਕਿਸੇ ਵੇਲੇ ਮੈਂ ਪਾਪ ਕੀਤਾ ਸੀ, ਔਰ ਆਪਦੇ ਗੁਨਾਹ ਮੰਨਦਾ ਹੁੰਦਾ ਸੀ ਉਹ। ਸਿਆਣੇ ਕਹਿੰਦੇ ਜਦੋਂ ਵਕਤ ਫਿਰ ਜਿਹਦਾ ਵਕਤ ਹੁੰਦਾ ਨਾ, ਕਹਿੰਦੇ ਫਿਰ ਉਹ ਵਕਤ ਆਪਦੇ ਆਪਦਾ ਰੰਗ ਦਿਖਾਉਂਦਾ ਹੀ।
ਮੈਂ ਮਿੰਨਤਾਂ ਕਰਦਾ ਬਖਸ਼ ਦੇ ਜਿੰਦ ਯਾਰ ਦੀ
ਇਹ ਜੋ ਵਰਤਾਰਾ ਇਹ ਹੋਇਆ, ਇਹ ਚੰਗਾ ਨਹੀਂ ਹੋਇਆ। ਦੋ ਫੋਰਸਸ ਦੇ ਵਿੱਚ ਟਕਰਾਅ ਬਣਿਆ, ਦੋ ਫੋਰਸਸ ਦੇ ਵਿੱਚ ਇੱਕ ਨਫ਼ਰਤ ਬਣੀ। ਇਸ ਚੀਜ਼ ਤੇ ਸੁਹਿਰਦਤਾ ਨੇ ਕੰਮ ਕਿਸੇ ਨੇ ਵੀ ਨਹੀਂ ਕੀਤਾ। ਵੱਡੇ ਅਫਸਰਾਂ ਨੂੰ ਚਾਹੀਦਾ ਸੀ ਆਪਸ ਵਿੱਚ ਬੈਠ ਕੇ ਪਰਿਵਾਰ ਨੂੰ ਵਿੱਚ ਲਿਆ ਕੇ ਪਰਿਵਾਰ ਦੀ ਸੈਟੀਸਫਾਈ ਤਾਂ ਕਰਾਉਂਦੇ।
ਕਿੱਥੇ ਲੈ ਜਾਏਂਗੀ?
ਤੇ ਪਰ ਜਦੋਂ ਇਹ ਕੇਸ ਕੋਰਟ ਦੇ ਵਿੱਚ ਚਲਾ ਗਿਆ, ਕੋਰਟ ਫਿਰ ਕੋਰਟ ਦਾ ਤਰੀਕਾ ਇਹ ਹੁੰਦਾ ਵੀ ਉਹ ਕੋਈ ਰਸਤਾ ਛੱਡਣਾ ਨਹੀਂ ਚਾਹੁੰਦੀ ਹੁੰਦੀ, ਫਿਰ ਜਿਸ ਰਸਤੇ ਤੋਂ ਕੋਈ ਰਾਹਤ ਮਿਲਦੀ ਦਿਸੇ। ਕਿਉਂਕਿ ਇਸੇ ਟੀਮ ਦੇ ਵਿੱਚ ਕੁਛ ਜਿਹੜੇ ਮੁਲਾਜ਼ਮ ਸੀਗੇ, ਉਹਨਾਂ ਨੇ ਇੱਕ ਬਜ਼ੁਰਗ ਪੱਤਰਕਾਰ ਨੇ ਸੰਗਰੂਰ ਤੋਂ, ਉਹਨਾਂ ਦੇ ਨਾਲ ਵੀ ਜੋ ਕੁਛ ਉਦੋਂ ਹੋਇਆ, ਕਿਵੇਂ ਉਹਨਾਂ ਨੂੰ ਅਲਫ ਨੰਗਾ ਕਰਕੇ ਇੱਕ ਬਜ਼ੁਰਗ ਦੇ ਨਾਲ ਡੀਆਈਜੀ ਮਨਦੀਪ ਸਿੰਘ ਸਿੱਧੂ ਦੀ ਹਾਜ਼ਰੀ ਵਿੱਚ ਉਹ ਪਿੱਟਦੇ ਰਹੇ, ਆਪਣਾ ਸੁਣਦੇ ਰਹੇ ਹੈ। ਕੀ ਪਤਾ ਕਿੰਨੀਆਂ ਕੁ ਬਦਸੀਸਾਂ ਉਸ ਬਜ਼ੁਰਗ ਨੇ ਦਿੱਤੀਆਂ ਹੋਣਗੀਆਂ। ਉਹ ਬਜ਼ੁਰਗ ਨੇ ਵੀ ਜਿਹੜਾ ਕੇਸ ਆ ਇਹ ਹਾਈ ਕੋਰਟ ਦੇ ਵਿੱਚ ਲਾਇਆ ਹੋਇਆ ਸੀ ਇਹਨਾਂ ਦੇ ਖਿਲਾਫ। ਫਿਰ ਸਿਆਣੇ ਕਹਿੰਦੇ ਆ ਵੀ ਕਿਤੇ ਅੱਤ ਤੇ ਖੁਦਾ ਦਾ ਜਿਵੇਂ ਕਹਿੰਦੇ ਵੈਰ ਹੁੰਦਾ, ਤੇ ਮੁਲਾਜ਼ਮਾਂ ਨੂੰ ਵੀ ਇਸ ਚੀਜ਼ ਤੋਂ ਸਬਕ ਸਿੱਖਣਾ ਚਾਹੀਦਾ। ਬਾਅਦ ਵਿੱਚ ਤੁਹਾਡਾ ਕੋਈ ਤੁਹਾਡੀ ਬਾਂਹ ਨਹੀਂ ਫੜਦਾ, ਕਿਸੇ ਨੇ ਤੁਹਾਡੇ ਨਾਲ ਨਹੀਂ ਖੜਨਾ, ਕਿਸੇ ਨੇ ਮੁੜ ਕੇ ਤੁਹਾਡੇ ਨਾਲ ਨਹੀਂ ਖੜਦੇ। ਇੱਥੇ ਤਾਂ ਮਿੰਟ 'ਚ ਯੂ ਟਰਨ ਲੈ ਜਾਂਦੇ ਆਪਣੇ ਮਹਿਕਮੇ ਦੇ ਵਿੱਚ ਤਾਂ। ਸੋ ਵੀਰੋ ਚੰਗਾ ਕੰਮ ਕਰੋ, ਅੱਜ ਵਕਤ ਹੋਰ ਤਰ੍ਹਾਂ ਦਾ, ਅੱਜ ਵਕਤ ਜਿਹੜਾ ਹੈਗਾ ਉਹ ਡਿਜੀਟਲ ਯੁੱਗ ਹੈ। ਤੁਸੀਂ ਪਤਾ ਨਹੀਂ ਤੁਹਾਨੂੰ ਕਿੰਨੀਆਂ ਅੱਖਾਂ ਦੇਖ ਰਹੀਆਂ ਹੁੰਦੀਆਂ ਤੇ ਕਿੰਨੀਆਂ ਅੱਖਾਂ ਕੈਮਰੇ ਦੇ ਰੂਪ ਦੇ ਵਿੱਚ ਦੇਖ ਰਹੀਆਂ ਹੁੰਦੀਆਂ। ਸ਼ਾਇਦ ਆਪਾਂ ਇਹ ਕਹਿੰਦੇ ਵੀ ਸਾਨੂੰ ਕਿਹੜਾ ਕੋਈ ਵੇਖਦਾ। ਅੱਜ ਡਿਜੀਟਲ ਯੁੱਗ ਆ, ਤੁਹਾਡਾ ਕਦਮ ਕਦਮ ਲੋਕਾਂ ਦੇ ਧਿਆਨ ਦੇ ਵਿੱਚ ਆ, ਬਹੁਤਾ ਲੰਬਾ ਨਹੀਂ ਜਾ ਸਕਦੇ।
ਤੇ ਇਸ ਕਰਕੇ ਇਸ ਚੀਜ਼ ਤੋਂ ਬਚੋ। ਨੌਕਰੀ ਮਿਲੀ ਆ, ਵਧੀਆ ਤਰੀਕੇ ਨਾਲ ਕਰੋ, ਕਿਉਂਕਿ ਪੁਲਿਸ ਦੇ ਉੱਤੇ ਤਾਂ ਪਹਿਲਾਂ ਹੀ ਸਟ੍ਰੈਸ ਬਹੁਤ ਜ਼ਿਆਦਾ ਆ। ਪਿਛਲੇ ਇੱਕ ਹਫ਼ਤੇ ਦੇ ਵਿੱਚ ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦੇ ਦੋ ਕਾਬਲ ਇੰਸਪੈਕਟਰਾਂ ਦੀ ਮੌਤ ਹੋਣੀ, ਸਰਦਾਰ ਪਰਮਿੰਦਰ ਸਿੰਘ ਬਾਜਵਾ, ਉਹਨਾਂ ਦੀ ਹਾਰਟ ਅਟੈਕ ਨਾਲ ਮੌਤ ਹੋਣੀ। ਕੱਲ੍ਹ ਸਾਡੇ ਬਹੁਤ ਕਰੀਬੀ ਮਿੱਤਰ ਸੇ ਜੀਰੇ ਸਾਡੇ ਐਸ ਐਚ ਓ ਰਹੇ, ਕੁਲਗੜੀ ਐਸ ਐਚ ਓ ਰਹੇ, ਇੰਸਪੈਕਟਰ ਗੁਰਪ੍ਰੀਤ ਸਿੰਘ, ਉਹਨਾਂ ਦੀ ਅਚਾਨਕ ਅਟੈਕ ਦੇ ਨਾਲ ਉਹਨਾਂ ਦੀ ਕੱਲ੍ਹ ਡੈਥ ਹੋ ਗਈ। ਪਹਿਲਾਂ ਹੀ ਬੜੀ ਸਟ੍ਰੈਸ ਦੇ ਵਿੱਚੋਂ ਤੁਸੀਂ ਗੁਜ਼ਰ ਰਹੇ ਹੋ, ਬੜਾ ਫੂਕ ਫੂਕ ਕੇ ਕਦਮ ਰੱਖੋ। ਤੁਹਾਡੇ ਪਰਿਵਾਰ ਨੂੰ ਤੁਹਾਡੀ ਬਹੁਤ ਲੋੜ ਹੈ ਤੇ ਤੁਹਾਨੂੰ ਸਮਾਜ ਵੀ ਦੇਖਦਾ। ਜੇਕਰ ਤੁਸੀਂ ਵਧੀਆ ਕੰਮ ਕਰੋ, ਵਧੀਆ ਡਿਊਟੀ ਕਰੋ, ਤਾਂ ਤੁਸੀਂ ਰੱਬ ਵਰਗਾ ਦਰਜਾ ਰੱਖਦੇ ਹੋ। ਤੁਹਾਨੂੰ ਲੋਕੀ ਰੱਬ ਵਰਗਾ ਕਹਿੰਦੇ, ਯਾਰ ਵੀ ਇਹ ਤਾਂ ਅਫਸਰ ਰੱਬ ਵਰਗਾ, ਪਰ ਬਣਨਾ ਪਊਗਾ। ਲੋਕਾਂ ਦੀਆਂ ਅਸੀਸਾਂ ਦੇ ਪਾਤਰ ਬਣੋ। ਵਕਤ ਵੇਖ ਕੇ ਥੋੜ੍ਹਾ ਜਿਹਾ ਉਹਦੇ ਮੁਤਾਬਕ ਢਿੱਲੇ ਹੋ ਜਾਇਆ ਕਰੋ। ਕੋਈ ਐਡੀ ਵੱਡੀ ਨਹੀਂ ਹੁੰਦੀ ਵੀ ਜੇ ਆਪਣੇ ਹੱਥ 'ਚ ਪਾਵਰ ਆ ਗਈ ਹੈ ਤੇ ਪਤਾ ਨਹੀਂ ਆਪਾਂ ਕੀ ਬਣ ਗਏ ਆ। ਇਹ ਕੁਛ ਨਹੀਂ, ਪਾਵਰ ਬਹੁਤ ਵੱਡਿਆਂ ਵੱਡਿਆਂ ਲੋਕਾਂ ਦੇ ਹੱਥਾਂ 'ਚ ਆ ਕੇ ਚਲੀਆਂ ਗਈਆਂ। ਇੱਥੇ ਕੋਈ ਨਹੀਂ ਦੁਨੀਆ 'ਤੇ ਸਿਕੰਦਰ ਮਹਾਨ ਵਰਗੇ ਨਹੀਂ ਰਹੇ ਤੇ ਆਪਾਂ ਤਾਂ ਚੀਜ਼ ਹੀ ਕੁਛ ਨਹੀਂ। ਇਸ ਕਰਕੇ ਜਿਹੜਾ ਕਰਨਲ ਪਰਿਵਾਰ ਨੇ ਸੰਤਾਪ ਭੋਗਿਆ, ਜਿਹੜਾ ਉਹਨਾਂ ਨੇ ਵਿਚਾਰੇ ਸਟ੍ਰੈਸ 'ਚੋਂ ਪਰਿਵਾਰ ਗੁਜ਼ਰਿਆ, ਸਾਡੀ ਉਹਨਾਂ ਨਾਲ ਹਮਦਰਦੀ ਆ, ਕਿਉਂਕਿ ਬਹੁਤ ਵੱਡੀ ਉਹ ਪਰਿਵਾਰ ਦੇ ਵਾਸਤੇ ਸੱਟ ਸੀ, ਇਹ ਅਸਹਿ ਸੀ, ਕਿਉਂਕਿ ਐਡੇ ਵੱਡੇ ਅਫਸਰ ਦੇ ਨਾਲ ਇਸ ਤਰ੍ਹਾਂ ਹੋ ਜਾਣਾ। ਤੇ ਫਿਰ ਆਮ ਲੋਕ ਵੀ ਦੇਖਦੇ ਆ ਵੀ ਜੇ ਯਾਰ ਇਹ ਐਡੇ ਵੱਡੇ ਅਫਸਰ ਦੇ ਨਾਲ ਇਹ ਕੁਛ ਹੋ ਸਕਦਾ ਤੇ ਸਾਡੇ ਵਰਗਿਆਂ ਦਾ ਤਾਂ ਕੁਛ ਵੀ ਹੋ ਸਕਦਾ। ਸੋ ਇਸ ਕਰਕੇ ਸੁਚੇਤ ਰਹੋ, ਇੱਕ ਦੂਜੇ ਦਾ ਸਾਥ ਦਿਓ, ਚੰਗੇ ਬੰਦੇ ਦਾ ਸਾਥ ਦਿਆ ਕਰੋ। ਆ ਜਿਹੜੇ ਤੁਹਾਡੇ ਵਿੱਚ ਕੋਈ ਐਵੇਂ ਮੁਖਬਰ ਟਾਈਪ ਜਾਂ ਹੋਰ ਦੂਜੇ ਤੀਜੇ ਤੁਹਾਡੇ ਵਿੱਚ ਤੁਰੇ ਫਿਰਦੇ, ਇਹਨਾਂ ਨੂੰ ਪਹਿਚਾਣੋ। ਇਹ ਤੁਹਾਡੇ ਲਈ ਵੀ, ਸਮਾਜ ਲਈ ਵੀ ਮਾੜੇ ਆ ਤੇ ਇਹ ਪ੍ਰਸ਼ਾਸਨ ਲਈ ਵੀ ਮਾੜੇ ਆ। ਇਹਨਾਂ ਲੋਕਾਂ ਤੋਂ ਬਚ ਕੇ ਰਹੋ। ਆਪਣੇ ਹੱਕ ਜਿਹੜੇ ਹੈਗੇ, ਹੱਕਾਂ ਲਈ ਲੜਨਾ ਚਾਹੀਦਾ। ਮੈਂ ਕੱਲ੍ਹ ਵੀ ਗੱਲ ਕੀਤੀ ਸੀ ਨਾ ਵੀ ਜਦੋਂ ਟਾਕਰੇ ਦੇ ਇਤਿਹਾਸ ਪੜ੍ਹਦੇ ਆ, ਕੋਲੰਬਸ ਨੂੰ ਪੜ੍ਹੋ, ਬਾਬੇ ਨਾਨਕ ਨੂੰ, ਟਾਕਰੇ ਦਾ ਇਤਿਹਾਸ ਹੈ, ਇੱਕ ਮੰਗਣ ਤੁਰਿਆ ਤੇ ਸਾਡਾ ਬਾਬਾ ਵੰਡਣ ਤੁਰਿਆ। ਸਾਡਾ ਬਾਬਾ ਮਨੁੱਖਤਾ ਦਾ ਦਰਦ ਰੱਖਦਾ, ਉਹ ਮਨੁੱਖਤਾ ਤੇ ਪਾਪ ਕਰਨ ਵਾਲੇ ਲੋਕ ਕੀਤੇ ਔਰ ਕਿੰਨੇ ਕੀਤੇ ਉਹਨਾਂ ਲੋਕਾਂ ਨੇ। ਇਹਦੇ ਤੇ ਇਸ ਵਿਸ਼ੇ ਦੇ ਵਿੱਚ ਆਪਾਂ ਫੇਰ ਵੀਡੀਓ ਕਰਾਂਗੇ ਕੱਲ੍ਹ ਨੂੰ, ਜਿਹੜਾ ਬੇਅਦਬੀ ਦਾ ਪਾਰਟ ਟੂ ਹੈ, ਕਿਵੇਂ ਕਿਵੇਂ ਗਦਾਰੀਆਂ ਹੋਰਾਂ ਨੇ ਜਿਹੜੀਆਂ ਕੀਤੀਆਂ, ਤੇ ਉਹ ਤੁਹਾਨੂੰ ਦੇਖਣ 'ਚ ਲੱਗਣਗੇ ਵੀ ਸਭ ਤੋਂ ਵੱਡੇ ਹਮਦਰਦੀ ਇਹੀ ਲੋਕ ਨੇ। ਬੇਅਦਬੀ ਦੇ ਉੱਤੇ ਰੋਟੀਆਂ ਹਰੇਕ ਸੇਕਦਾ, ਪਰ ਦਿਲੋਂ ਤੇ ਦਿਮਾਗ ਤੋਂ ਯੂਜ਼ ਹੀ ਕੀਤਾ ਤੇ ਦਿਲੋਂ ਸੁਹਿਰਦ ਹੋ ਕੇ ਨਹੀਂ ਤੁਰੇ। ਤੇ ਰਹੀ ਆ ਕਈ ਕਮੈਂਟਾਂ ਦੇ ਵਿੱਚ, ਮੈਨੂੰ ਮੇਰਾ ਫਿਕਰ ਨਾ ਕਰੋ, ਮੈਨੂੰ ਸਿਆਸਤ ਦੀ ਕੋਈ ਲੋੜ ਨਹੀਂ। ਮੈਂ ਜਿਹਦੀ ਸਿਆਸਤ ਕਰਦਾ ਨਾ, ਉਹ ਧਰਤੀ ਦਾ ਮਾਲਕ ਆ, ਦੋਨੇ ਧਰਤੀ ਦਾ, ਬ੍ਰਹਿਮੰਡ ਦਾ, ਆਕਾਸ਼ ਦਾ ਮਾਲਕ ਆ। ਅਸੀਂ ਉਹਦੀ ਸਿਆਸਤ ਕਰਦੇ ਹਾਂ, ਅਸੀਂ ਇਹਨਾਂ ਸਿਆਸਤਾਂ ਤੋਂ ਕੀ ਲੈਣਾ? ਸਾਡਾ ਰਾਹ ਉਹਨੇ ਹੋਰ ਹੀ, ਸਾਡੇ ਵਾਸਤੇ ਰਾਹ ਹੋਰ ਚੁਣਿਆ। ਆਪਣੇ ਆਸੇ-ਪਾਸੇ ਕੋਈ ਦੁਖੀ, ਕੋਈ ਗਰੀਬ, ਉਹਦੀ ਬਾਂਹ ਫੜੋ। ਬਾਬੇ ਨਾਨਕ ਦੇ ਘਰ ਦੀ ਖੁਸ਼ੀ ਇਹੋ ਹੀ ਆ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।